ਗੁਰੂਵਰ ਸਾਹਿਬ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਵਾਰਡ ਨੰਬਰ ਪੰਦਰਾਂ ਤੋਂ ਅੱਜ ਵੱਖ-ਵੱਖ ਉਮੀਦਵਾਰਾਂ ਵੱਲੋਂ ਕਾਗਜ਼ ਦਾਖਲ ਕੀਤੇ ਜਾ ਰਹੇ ਆ। ਆਮ ਆਦਮੀ ਪਾਰਟੀ ਦੇ ਵੱਲੋਂ ਵੀ ਉਮੀਦਵਾਰ ਵੱਲੋਂ ਕਾਗਜ਼ ਦਾਖਲ ਕੀਤੇ ਗਿਆ। ਸਰਦਾਰ ਫੌਜਾ ਸਿੰਘ ਸਰਾਰੀ ਹਲਕਾ ਵਿਧਾਇਕ ਇਸ ਸਮੇਂ ਵਿਸ਼ੇਸ਼ ਤੌਰ ਤੇ ਪੁੱਜੇ ਹੈਗੇ ਆ। ਗੱਲਬਾਤ ਕਰ ਲੈਂਦੇ ਆ ਵਿਧਾਇਕ ਸਾਹਿਬ ਹੋਰਾਂ ਦੇ ਨਾਲ। ਅ, ਕਾਗਜ਼ ਜਿਹੜੇ ਆ ਅੱਜ ਦਾਖਲ ਕਰਕੇ ਆਏ ਆ। ਸਰ, ਪਾਰਦਰਸ਼ੀ ਇਲੈਕਸ਼ਨ ਜਿਹੜਾ ਹੋਣਾ ਹੈਗਾ ਤੇ ਅੱਜ ਤੁਸੀਂ ਕਾਗਜ਼ ਕਿਹੜਾ ਉਮੀਦਵਾਰ ਦਿੱਤਾ ਜੀ?
ਜੀ, ਅਸੀਂ ਉਮੀਦਵਾਰ ਤਾਂ ਸਾਡੇ ਆਮ ਆਦਮੀ ਪਾਰਟੀ ਹੈ, ਤਾਂ ਆਮ ਲੋਕਾਂ ਦੀ ਪਾਰਟੀ, ਆਮ ਲੋਕ ਨੇ ਸਾਡੇ ਕੋਲੇ, ਕੋਈ ਜੱਦੀ ਘਰਾਣੇ ਥੋੜ੍ਹੇ ਨੇ।
ਜੀ।
ਤੋ ਅਜੇ ਅਸੀਂ ਡਿਸਾਈਡ ਕਰ ਰਹੇ ਹਾਂ, ਸਾਡੇ ਜਿੰਨੇ ਵੀ ਜੇ ਕੋਈ ਭਰ ਵੀ ਜਾਂਦੇ ਸਾਡੀ ਪਾਰਟੀ ਦੇ ਇੱਕ ਦੋ ਜਾਂ ਇੱਕ ਤੋਂ ਵੱਧ ਭਰ ਜਾਂਦੇ, ਤਾਂ ਅਸੀਂ ਸਹਿਮਤੀ ਨਾਲ ਸਾਰਾ ਹੱਲ ਕਰਾਂਗੇ।
ਅੱਛਾ, ਨਾਲੇ ਜਿਹੜੇ ਹੈਗਾ ਅੱਜ ਤੋਂ ਉਮੀਦਵਾਰ ਲਾਸਟ ਦੇ ਹੈਗਾ ਜੀ ਸ਼ਾਇਦ, ਤੇ ਤੁਹਾਡੇ ਵੱਲੋਂ ਉਮੀਦਵਾਰ ਹਾਲੇ ਘੋਸ਼ਿਤ ਕੀਤਾ ਜਾਣਾ?
ਨਹੀਂ, ਸਾਡੇ ਵੱਲੋਂ ਪਾਰਟੀ ਵੱਲੋਂ ਅਨਾਉਂਸ ਹੋ ਗਈ ਸੀ।
ਪਾਰਟੀ ਵੱਲੋਂ ਗੁਰਮੇਜ ਸਿੰਘ ਫੌਜੀ।
ਗੁਰਮੇਜ ਸਿੰਘ ਫੌਜੀ। ਹਾਂ, ਤੇ ਉਹ ਇੱਕ ਸਾਡੇ ਹੋਰ ਜਵਾਨ ਆ, ਉਹ ਵੀ ਸਾਡੇ ਹੀ ਆ ਆਮ ਆਦਮੀ ਪਾਰਟੀ ਦਾ, ਸੁਭਾਸ਼ ਵੀ ਹੈ।
ਠੀਕ ਹੈ
ਤੇ ਪਾਰਟੀ ਇੱਕ ਹੈ। ਇਹ ਅ, ਕਈ ਵਾਰੀ ਤੁਹਾਨੂੰ ਪਤਾ ਹੈ, ਤੁਸੀਂ ਆਪ ਵੀ ਇਸ ਕੰਮ ਕਰਦੇ ਆ ਕਾਫੀ ਚਿਰਾਂ ਤੋਂ, ਕਿ ਕਵਰਿੰਗ ਹੁੰਦਾ ਹੈ ਨਾ, ਤਾਂ ਫਿਰ ਜ਼ਰੂਰੀ ਹੋ ਜਾਂਦਾ।
ਜੀ,
ਤੋ ਜਿਹੜਾ ਸਾਨੂੰ ਠੀਕ ਹੋ ਗਿਆ ਸੀ।
ਹਾਂ ਸਰ, ਕੀ ਦੇਖਦੇ ਹੈਗੇ ਉਹ ਇਲੈਕਸ਼ਨ ਆ ਰਿਹਾ ਹੈਗਾ, ਦੂਜੀਆਂ ਪਾਰਟੀਆਂ ਦੇ ਉਮੀਦਵਾਰ ਵੀ ਮੈਦਾਨ 'ਚ ਹੈਗਾ, ਸ਼ਾਇਦ ਕੋਈ ਆਜ਼ਾਦ ਵੀ ਭਰੂਗਾ ਜੀ। ਅ, ਕਿੰਨੀ ਲੀਡ ਨਾਲ ਜਿਹੜੀ ਹੈਗੀ ਹੈ ਇਹ ਸੀਟ ਜਿਹੜੀ ਤੁਸੀਂ ਜਿੱਤ ਲਓਗੇ?
ਲੋਕ ਰਾਜ ਦੇ ਵਿੱਚ ਲੋਕ ਵੱਡੇ ਹੁੰਦੇ ਨੇ। ਅ, ਜਿਹੜੀ ਪਹਿਲਾਂ ਕਿਸੇ ਦੀ ਸਮੇਂ ਤੋਂ ਪਹਿਲਾਂ ਕੋਈ ਅ, ਡੀਂਗਾਂ ਮਾਰਨੀਆਂ ਚੰਗੀਆਂ ਨਹੀਂ ਹੁੰਦੀਆਂ। ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕ ਖੁਸ਼ ਨੇ, ਤੁਹਾਨੂੰ ਪਤਾ ਹੀ ਹੈ। ਬਾਕੀ ਤੁਸੀਂ ਦੇਖ ਲਿਆ ਕਿ ਬਾਕੀ ਪਾਰਟੀਆਂ ਦਾ ਕੀ ਹਾਲ ਹੈ, ਕਿ ਉਹ ਜੱਦੀ ਘਰਾਣੇ ਸੀ, ਜਿਸ ਤਰ੍ਹਾਂ ਉਹ ਲਿਫਾਫਿਆਂ ਚੋਂ ਕੱਢ ਦਿੰਦੇ ਸੀ।
ਜੀ।
ਅਸੀਂ ਤਿੰਨ ਬੰਦਿਆਂ ਦਾ ਫਾਈਨਲ ਭੇਜਿਆ ਸੀ ਕਿ ਵਿਲਿੰਗ ਨੇ। ਆਮ ਆਦਮੀ ਪਾਰਟੀ ਦੀ ਅੱਗੇ ਸਕਰੂਟਨੀ ਕਮੇਟੀ ਨੇ ਫਾਈਨਲ ਕਰਨਾ ਹੁੰਦਾ। ਉਹ ਕੰਮ ਨਹੀਂ ਹੈ ਵੀ ਐਮਐਲਏ ਸਾਹਿਬ ਕੋਲ ਗਏ ਤੇ ਜਿਹਦੇ ਮਰਜ਼ੀ ਰੱਖਤਾ ਮੋਢੇ ਤੇ ਹੱਥ ਵੀ ਤੂੰ ਬਣ ਗਿਆ, ਬਣ ਗਿਆ।
ਹੂੰ।
ਇਹ ਆਮ ਆਦਮੀ ਪਾਰਟੀ ਹੈ, ਬਹੁਤ ਡੂੰਘਾਈ ਤੱਕ ਜਾਂਦੀ ਹੈ।
ਐਮਐਲਏ ਸਾਹਿਬ, ਪ- ਪਹਿਲਾ ਇਲੈਕਸ਼ਨ ਜਿਹੜੇ ਸਰਪੰਚੀ ਹੋ ਗਏ ਪਾਰਦਰਸ਼ੀ ਹੋਏ ਆ, ਆਮ ਘਰਾਂ ਦੇ ਲੋਕ ਬਣ ਕੇ ਆਏ ਹੈਗੇ ਆ। ਇਸ ਇਲੈਕਸ਼ਨ ਦੇ ਵਿੱਚ ਵੀ ਆਮ ਲੋਕ ਜਿਹੜੇ ਹੈਗੇ ਆ ਫਾਰਮ ਭਰਦੇ, ਪਾਰਦਰਸ਼ੀ ਨਾਲ ਹੋਊਗਾ ਸਾਰਾ?
ਹਾਂ, ਸਾਡੇ ਵੱਲੋਂ ਪਾਰਦਰਸ਼ੀ ਰਹੇਗੀ, ਦੂਜਿਆਂ ਦਾ ਸਾਨੂੰ ਨਹੀਂ ਪਤਾ, ਪਰ ਮੈਂ ਤਾਂ ਕਹੂੰਗਾ ਉਹਨਾਂ ਨੂੰ ਵੀ ਹੁਣ ਸੁਧਾਰ ਕਰ ਲੈਣਾ ਚਾਹੀਦਾ, ਕਿਉਂਕਿ ਲੋਕਤੰਤਰ ਹੈ।
ਹੂੰ।
ਇਲੈਕਸ਼ਨ ਹੋਏ ਆ, ਉਸੇ ਤਰ੍ਹਾਂ ਹੁਣ ਵੀ ਇਲੈਕਸ਼ਨ ਹੋਣਾ। ਤੇ ਜਿਹੜਾ ਪਹਿਲਾਂ ਚੱਲਦਾ ਰਿਹਾ ਉਹ ਹੁਣ ਅ, ਮੈਨੂੰ ਵਾਰੀ-ਵਾਰੀ ਦੱਸਦੇ ਚੰਗਾ ਨਹੀਂ ਲੱਗਦਾ।
ਹੂੰ, ਬਿਲਕੁਲ ਜੀ।
ਤੁਹਾਨੂੰ ਪਤਾ ਸੀ ਕਿ ਉਹ ਗੁੰਡਾ ਤੰਤਰ, ਪੈਸਾ ਤੰਤਰ, ਸ਼ਰਾਬ ਤੰਤਰ, ਇਹੋ ਜਿਹਾ ਕੁਝ ਚੱਲਦਾ। ਆਮ ਆਦਮੀ ਪਾਰਟੀ 'ਚ ਅਜਿਹਾ ਕੁਝ ਨਹੀਂ ਹੈ। ਇਹ ਬੜੇ ਸ਼ਾਂਤਮਈ ਤਰੀਕੇ ਨਾਲ ਵੋਟਾਂ ਪੈਣਗੀਆਂ, ਤੁਹਾਡੇ ਸਾਹਮਣੇ ਜਿੱਤ ਹਾਸਲ ਹੋਊ।
ਕੀ ਅਪੀਲ ਹੈ ਜੀ ਰੇਲਵੇ ਬਸਤੀ ਜਿਹੜੇ ਵਾਰਡ ਪੰਦਰਾਂ ਨੰਬਰ ਦੇ ਵੋਟਰਾਂ ਦੇ ਲਈ ਤੁਹਾਡੇ ਵੱਲੋਂ?
ਹਾਂ, ਵੋਟਰਾਂ ਨੂੰ ਬੇਨਤੀ ਹੈ ਵੀ ਸੱਚ ਦਾ ਸਾਥ ਦਿਓ। ਆਮ ਆਦਮੀ ਪਾਰਟੀ ਲੋਕ ਹਿੱਤ ਵਿੱਚ ਕੰਮ ਕਰ ਰਹੀ ਹੈ। ਜਿਸ ਤਰ੍ਹਾਂ ਪਿੱਛੇ ਤੁਹਾਨੂੰ ਪਤਾ ਵੀ ਨੌਕਰੀਆਂ ਦਿੱਤੀਆਂ ਬਿਨਾਂ ਰਿਸ਼ਵਤ ਦੇ, ਕੋਈ ਸਿਹਤ ਸਹੂਲਤਾਂ ਨੇ, ਵੀ ਜਿੰਨੇ ਵੀ ਕੁਝ ਕੀਤੇ ਜਾ ਰਹੇ ਨੇ ਲੋਕ ਹਿੱਤ ਦੇ ਕੰਮ ਨੇ। ਕਦੇ ਵੀ ਕਿਸੇ ਨੇ ਨਿੱਜ ਹਿੱਤ ਦਾ ਨਹੀਂ ਕੀਤਾ। ਇਸ ਤੋਂ ਪਹਿਲਾਂ ਨਿੱਜ ਹਿੱਤ ਹੀ ਹੁੰਦਾ ਸੀ, ਤੁਹਾਨੂੰ ਪਤਾ ਜੇ ਕਿਤੇ ਕੋਈ ਗ੍ਰਾਂਟ ਆਉਂਦੀ ਸੀ ਤਾਂ ਉਹ ਆਪਣਾ ਪਰਸੈਂਟੇਜ ਪਹਿਲਾਂ ਰੱਖਦੇ ਸੀ, ਹੈ ਨਾ।
ਤਾਂ ਹੁਣ ਇਹੋ ਜਿਹਾ ਕੋਈ ਕਰਮ ਨਹੀਂ ਹੈ। ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਨੇ ਲੋਕ, ਲੋਕਾਂ ਦੀ ਪਾਰਟੀ, ਲੋਕ ਬਹੁਤ ਵਧੀਆ ਸਾਥ ਦੇ ਰਹੇ।
ਬਿਲਕੁਲ ਜੀ, ਲੋਕਾਂ ਦੀ ਪਾਰਟੀ ਤੇ ਲੋਕ ਸਾਥ ਦੇ ਰਹੇ ਆ ਤੇ ਅੱਜ ਨਾਮਜ਼ਦਗੀਆਂ ਦਾਖਲ ਹੋ ਰਹੀਆਂ ਹੈਗੀਆਂ ਗੁਰੂ ਹਰਸਹਾਏ ਦੇ ਵਿੱਚ। ਵਾਰਡ ਨੰਬਰ ਪੰਦਰਾਂ ਨੂੰ ਲੈ ਕੇ ਰੇਲਵੇ ਬਸਤੀ ਦਾ ਵਾਰਡ ਹੈ, ਜਿੱਥੇ ਪਹਿਲਾਂ ਵਾਲੇ ਐਮਸੀ ਦੀ ਡੈਥ ਹੋ ਜਾਂਦੀ, ਉੱਥੇ ਇਲੈਕਸ਼ਨ ਜਿਹੜਾ ਹੋਣ ਜਾ ਰਿਹਾ ਤੇ ਉਸ ਇਲੈਕਸ਼ਨ ਦੇ ਲਈ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਨੇ, ਪਰ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਫੌਜਾ ਸਿੰਘ ਸਰਾਰੀ ਹੋਰੀ ਵਿਧਾਇਕ ਗੁਰੂ ਹਰਸਹਾਏ ਅੱਜ ਵਿਸ਼ੇਸ਼ ਤੌਰ ਤੇ ਪੁੱਜੇ ਸੀ। ਉਹਨਾਂ ਨੇ ਕਿਹਾ ਵੀ ਕਾਗਜ਼ ਜਿਹੜੇ ਆਮ ਆਦਮੀ ਪਾਰਟੀ ਦੇ ਪਾਰਟੀ ਵੱਲੋਂ ਹੀ ਜਿਹੜਾ ਉਮੀਦਵਾਰ ਦਿੱਤਾ ਗਿਆ, ਉਸ ਉਮੀਦਵਾਰ ਨੂੰ ਹੀ ਮੈਦਾਨ ਦੇ ਵਿੱਚ ਉਤਾਰਿਆ।